ਮਿਤੀ ਨੌਂ ਇੱਕ ਪੱਚੀ ਦੀ ਰਾਤ ਨੂੰ ਪਿੰਡ ਦਾਨਸਿੰਘ ਵਾਲਾ ਦੇ ਕੋਠੇ ਜੀਵਨ ਸਿੰਘ ਵਾਲਾ ਨੇ ਉੱਥੇ ਸੱਤ ਅੱਠ ਘਰਾਂ ਨੂੰ ਅੱਗ ਲਗਾ ਕੇ ਸਾੜ ਦਿੱਤਾ ਗਿਆ ਸੀ। ਉਹਦੇ 'ਚ ਅਸੀਂ ਜਸਪ੍ਰੀਤ ਸਿੰਘ ਪੁੱਤਰ ਮੇਜਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ ਤਿੰਨ ਦਰਜ ਕੀਤੀ ਸੀ ਦਸ ਇੱਕ ਪੱਚੀ ਨੂੰ ਵੱਖ-ਵੱਖ ਸੈਕਸ਼ਨਾਂ ਦੇ ਤਹਿਤ। ਸੱਤ ਦੋ/ਸ਼ੀ ਉਹਨਾਂ ਨੇ ਐਫ ਆਈ ਆਰ ਦੇ ਵਿੱਚ ਨਾਮਜ਼ਦ ਕਰਾਏ ਸੀ, ਜਿਨ੍ਹਾਂ ਦੇ ਵਿੱਚੋਂ ਅਸੀਂ ਛੇ ਬੰਦੇ ਅਰੈਸਟ ਕਰ ਲਏ, ਇੱਕ ਦੋ/ਸ਼ੀ ਦੀ ਅਜੇ ਗ੍ਰਿਫਤਾਰੀ ਬਾਕੀ ਆ। ਦੌਰਾਨੇ ਤਫਤੀਸ਼ ਚਾਰ ਮੁਲਜ਼ਮ ਹੋਰ ਨਾਮਜ਼ਦ ਹੋਏ ਸੀਗੇ, ਉਹਨਾਂ ਨੂੰ ਵੀ ਅਰੈਸਟ ਕਰ ਲਿਆ, ਯਾਨੀ ਕਿ ਟੋਟਲ ਦਸ ਮੁਲਜ਼ਮ ਅਸੀਂ ਨਾਮਜ਼ਦ ਕਰ ਲਏ। ਇਹਦਾ ਜਿਹੜਾ ਮੇਨ ਮੁਲਜ਼ਮ ਸੀ ਉਹਦਾ ਨਾਂ ਹੈ ਹਾਂ, ਉਹਦਾ ਰਮਿੰਦਰ ਸਿੰਘ ਉਰਫ ਨਿਹੰਗ ਉਰਫ ਇਹਨੂੰ ਕਾਫੀ ਨਾਂ ਦਲੇਰ ਸਿੰਘ, ਇਹਦੇ ਨਾਂ ਨੇ, ਇਹਨੂੰ ਅਰੈਸਟ ਕਰ ਲਿਆ।
ਰਮਿੰਦਰ ਸਿੰਘ।
ਹੁਣ ਅੱਜ ਇਹਨਾਂ ਦਾ ਰਿਮਾਂਡ ਲੈ ਕੇ, ਰਿਮਾਂਡ ਮਿਲ ਗਿਆ ਨਾ ਮੈਡਮ? ਹਾਂ, ਹੁਣ ਪੇਸ਼ ਕਰਨੇ, ਪੇਸ਼ ਕਰਕੇ ਰਿਮਾਂਡ ਲਵਾਂਗੇ, ਅਗਲੀ ਪੁੱਛਗਿੱਛ ਕਰਾਂਗੇ ਇਹਨਾਂ ਤੋਂ ਹੋਰ ਜੋ ਇਹਨਾਂ ਨੇ ਕੀਤਾ, ਕੀ ਹਥਿਆਰ ਵਰਤਿਆ, ਜੋ ਵੀ ਕੀਤਾ ਜਾਂ ਹੋਰ ਕਿਹੜੇ ਮੁਲਜ਼ਮ ਹੈ, ਇਹਨਾਂ ਤੋਂ ਪੁੱਛਗਿੱਛ ਕਰਕੇ ਅਗਲੀ ਤਫਤੀਸ਼ ਜਾਰੀ ਰੱਖਾਂਗੇ।
ਪਿੰਡ ਵਾਲੇ ਸਰ, ਪਿੰਡ ਦੇ?
ਇਹ ਪਿੰਡ ਦੇ ਹੀ ਆ।
ਸਰ, ਮੇਨ ਕਾਰਨ ਕੀ ਹੈ? ਸਰ, ਇੱਕ ਮਿੰਟ। ਸਰ, ਮੇਨ ਕਾਰਨ ਕੀ ਹੋਇਆ ਵੀ ਸੱਤ ਅੱਠ ਘਰਾਂ ਨੂੰ ਇਹਨਾਂ ਨੇ ਅੱਗ ਲਗਾ ਦਿੱਤੀ? ਕੀ ਮੇਨ ਕਾਰਨ ਕੀ ਸੀਗਾ?
ਕਾਰਨ ਤਾਂ ਜੀ ਇਹ ਦਲੇਰ ਸਿੰਘ ਦੀ ਅਸੀਂ ਸਰਸਰੀ ਪੁੱਛਗਿੱਛ ਕੀਤੀ ਹੈ, ਜਿਹੜਾ ਮੇਨ ਮੁਲਜ਼ਮ ਆ, ਉਹ ਉਹਦੇ ਦੱਸਣ ਮੁਤਾਬਕ ਵੀ ਉਹਦੇ ਘਰ ਦੀ ਤੋੜ ਭੰਨ ਕਰੀ ਸੀ ਇਹਨਾਂ ਨੇ ਤੇ ਇਹਨਾਂ ਦੀ ਸ਼ਰਾਬ ਵਗੈਰਾ ਪੀਤੀ ਸੀ ਰਾਤ ਨੂੰ, ਇਹ ਇਕੱਠੇ ਹੋ ਕੇ ਉੱਥੇ ਚੱਲ ਗਏ ਤੇ ਕਾਰ ਦੇ ਵਿੱਚੋਂ ਇਹਨਾਂ ਨੇ ਪੈਟਰੋਲ ਕੱਢ ਕੇ ਕੈਨੀ 'ਚ ਪਾਇਆ ਤੇ ਮੁੜ ਕੇ ਉਹ ਛਿੜਕ ਕੇ ਅੱਗ ਲਾਉਂਦੇ ਰਹੇ। ਜਿਵੇਂ ਕਿਸੇ ਦਾ ਸੰਦੂਕ ਆ ਉਹ ਭੰਨਿਆ, ਉਹਦੇ 'ਚ ਪੈਟਰੋਲ ਛਿੜਕਿਆ ਤੇ ਅੱਗ ਲਾਤੀ, ਇਸ ਤਰ੍ਹਾਂ ਕੀਤਾ ਇਹਨਾਂ ਨੇ। ਬਾਕੀ ਅਜੇ ਉਹਨਾਂ ਦੀ ਹੁਣ ਪੁੱਛਗਿੱਛ ਅਜੇ ਜਾਰੀ ਆ, ਅੱਜ ਰਿਮਾਂਡ ਲੈ ਲਾਂਗੇ।
ਸਾਰਾ ਉਹਦਾ ਨੁਕਸਾਨ
ਨੁਕਸਾਨ ਕੱਪੜਿਆਂ ਵਗੈਰਾ ਦਾ ਹੋਇਆ, ਮਕਾਨਾਂ ਦਾ ਹੋਇਆ, ਜਿਸ ਤਰ੍ਹਾਂ ਦੇ ਆਪਣਾ ਸਾਰੇ ਗਰੀਬ ਘਰ ਆ। ਜਿਹੜੇ ਮੁਲਜ਼ਮ ਆ ਉਹ ਵੀ ਮਤਲਬ ਕੋਈ ਬਹੁਤੇ ਤਕੜੇ ਨਹੀਂ ਹੈ, ਉਹ ਬਸਤੀ ਸਾਰੀ ਬਸਤੀ ਮਤਲਬ ਐਸੀ ਭਰਾਵਾਂ ਦੀ ਆ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਅਸੀਂ ਚਿੱਟਾ ਵੇਚਣ ਤੋਂ ਰੋਕਿਆ ਗਿਆ ਸੀਗਾ, ਇਸ ਨੂੰ ਲੈ ਕੇ ਸਾਡੇ ਘਰਾਂ ਤੇ ਜਿਹੜੀ ਅੱਗ ਲਗਾਈ ਗਈ ਹੈ, ਸਾਡੇ ਤੇ ਤਸ਼ੱਦਦ ਜਿਹੜਾ ਉਠਾਇਆ ਗਿਆ ਹੈ। ਕੀ ਕਹਿਣਾ ਚਾਹੋਗੇ ਤੁਸੀਂ?
ਜੋ ਵੀ ਮਤਲਬ ਇਹ ਕਹਿੰਦੇ ਆ ਕੋਈ ਚਿੱਟੇ ਵਾਲੀ ਗੱਲ ਆ, ਉਹ ਤਸਦੀਕ ਕੀਤੀ ਜਾਊਗੀ। ਜਿਹੜਾ ਵੀ ਬੰਦਾ ਸ਼ਾਮਲ ਤਫਤੀਸ਼ ਹੋ ਕੇ ਕੋਈ ਬਿਆਨ ਲਿਖਾਉਣਾ ਚਾਹੁੰਦਾ, ਉਹਦੀ ਗੱਲ ਦੀ ਪੂਰੀ ਉਹਦੀ ਤਸੱਲੀ ਕਰਾਈ ਜਾਊ। ਇਹ ਸਾਰੇ ਇੱਕ ਹੀ ਬਸਤੀ ਦੇ ਰਹਿਣ ਵਾਲੇ ਆ, ਤਸ਼ੱਦਦ ਨੂੰ ਕੋਈ ਬਾਹਰੋਂ ਨਹੀਂ ਆਏ ਆ, ਸਾਰਾ ਭਾਈਚਾਰਾ ਹੀ ਆ ਜੇ ਦੇਖੀਏ ਇਹ।
ਸਰ, ਪਰਿਵਾਰ ਵੱਲੋਂ ਦੱਸਿਆ ਗਿਆ ਕਿ ਬੋਤਲਾਂ ਵਿੱਚ ਪੈਟਰੋਲ ਪਾ ਕੇ ਬੰਬ ਬਣਾ ਕੇ ਉਸ ਤਰ੍ਹਾਂ ਸਿੱਟਿਆ ਗਿਆ ਜੀ ਘਰਾਂ।
ਇਹ ਦੋਸ਼ੀਆਂ ਨੇ ਜਿਹੜਾ ਦੱਸਿਆ, ਇਹ ਦੱਸਿਆ ਵੀ ਕਾਰ ਦੇ ਵਿੱਚੋਂ ਕੈਨੀ ਉਹਨਾਂ ਨੇ ਪੈਟਰੋਲ ਕੱਢ ਲਈ। ਜਿਹੜੇ ਘਰ 'ਚ ਵੜਦੇ ਸੀ, ਘਰਾਂ ਦੇ ਲੋਕ ਪਹਿਲਾਂ ਹੀ ਘਰੋਂ ਭੱਜ ਗਏ ਸੀ। ਉਹਨਾਂ ਦੇ ਦੱਸਣ ਮੁਤਾਬਕ ਕੋਈ ਮਿਲਿਆ ਨਹੀਂ ਉਹਨਾਂ ਨੂੰ ਘਰਾਂ 'ਚੋਂ, ਵੀ ਜੋ ਸਮਾਨ ਸੀ ਉਹ ਤੇ ਪੈਟਰੋਲ ਛਿੜਕ ਕੇ ਉਹ ਅੱਗ ਲਾ ਦਿੰਦੇ ਸੀ।
ਕਿੰਨੇ ਕੁ ਬੰਦੇ ਸੀ ਲਗਭਗ ਇਹ ਸਾਰੇ?
ਇਹ ਬੰਦੇ ਆਪਾਂ ਦਸ ਤਾਂ ਅਰੈਸਟ ਕਰ ਲਏ, ਇੱਕ ਰਹਿੰਦਾ ਜਿਹੜੇ ਨਾਮਜ਼ਦ ਆ। ਬੰਦੇ ਅਣਪਛਾਤੇ ਉਹਨਾਂ ਨੇ ਲਿਖਾਇਆ ਵੀ ਹੋਰ ਵੀ ਪੰਜ ਦਸ ਬੰਦੇ ਅਣਪਛਾਤੇ ਸੀ। ਉਹ ਜਿਹੜਾ ਵੀ ਕੋਈ ਬੰਦੇ ਨਾਮਜ਼ਦ ਹੋਣਗੇ, ਦੋ/ਸ਼ੀ ਸਾਹਮਣੇ ਆਊਗਾ ਇਹਨਾਂ ਦੀ ਪੁੱਛਗਿੱਛ ਤੇ ਹੁਣ ਜਾਂ ਤਫਤੀਸ਼ ਦੌਰਾਨ, ਉਹ ਬੰਦੇ ਅਰੈਸਟ ਕਰੇ ਜਾਣਗੇ। ਉਹਦੇ ਬਾਰੇ ਤੁਹਾਨੂੰ ਬਾਅਦ ਚ ਜਾਣਕਾਰੀ
ਇਹਨਾਂ ਤੇ ਪਹਿਲਾਂ
ਪਹਿਲਾਂ ਵੀ ਇਹਨਾਂ
ਪਹਿਲਾਂ ਮੁਕੱਦਮੇ ਦਰਜ ਹੈ।
ਇਹ ਵੀ ਨਸ਼ਾ ਕਰਦੇ ਹੋਏ?
ਨਸ਼ੇ ਬਾਰੇ ਹਜੇ ਇਹਨਾਂ ਦਾ ਚੈੱਕਅਪ ਕਰਾ ਲਾਂਗੇ ਆਪਾਂ, ਹਜੇ ਤਾਂ ਅਰੈਸਟ ਹੀ ਕੀਤੇ ਆ, ਮੁੱਢਲੀ ਪੁੱਛਗਿੱਛ।
ਸਰ, ਤੁਹਾਡੇ ਮੁਤਾਬਿਕ ਜਿੰਨੀ ਤੁਸੀਂ ਹਲੇ ਜਾਂਚ ਪੜਤਾਲ ਕੀਤੀ ਹੈ ਵੀ ਇਹ ਜਿਹੜਾ ਦੋਸ਼ ਲਾਇਆ ਗਿਆ ਸੀ ਵੀ ਇਹ ਚਿੱਟੇ ਤੋਂ ਅਸੀਂ ਰੋਕਦੇ ਸੀ, ਇਹ ਕੁਛ ਨਹੀਂ ਵਿੱਚ ਇਸ ਨਾਲ ਦੀ ਕੋਈ?
ਨਹੀਂ, ਚਿੱਟੇ ਵਾਲੀ ਗੱਲ ਅਜੇ ਕੋਈ ਨਹੀਂ ਆਈ। ਇਹਨਾਂ ਹੁਣ ਸਾਡੇ ਕੋਲ ਇਹ ਮਤਲਬ ਕਸਟਡੀ 'ਚ ਨੇ। ਜੇ ਚਿੱਟੇ ਵਾਲੀ ਗੱਲ ਹੁੰਦੀ, ਕਿਸੇ ਨੂੰ ਕੋਈ ਤੋੜ ਲੱਗਦੀ, ਫਿਲਹਾਲ ਇਹੋ ਜਿਹੀ ਗੱਲ ਕੋਈ ਧਿਆਨ 'ਚ ਨਹੀਂ ਆਈ। ਜੇ ਕੋਈ ਹੋਊਗੀ ਤਾਂ ਉਹ ਦੇਖ ਲਾਂਗੇ।
ਕਿਉਂਕਿ ਰਾਜਨੀਤਿਕ ਰਾਜਨੀਤਿਕ ਵੀ ਕਾਫੀ ਮੁੱਦਾ
ਸਰ ਕਈ
ਨਹੀਂ, ਰਾਜਨੀਤੀ ਦਾ ਦੇਖੋ ਕੋਈ ਮੈਂ ਨਹੀਂ ਇਹਦੇ ਬਾਰੇ ਕਹਿ ਸਕਦਾ।
ਬਣ ਗਿਆ।
ਸਰ, ਪੀੜਤ ਵਿਅਕਤੀਆਂ ਵੱਲੋਂ ਕਿਹਾ ਗਿਆ ਵੀ ਛੇ ਸੱਤ ਗੱਡੀਆਂ ਤੇ ਵਿਅਕਤੀ ਆਏ ਸੀਗੇ, ਉਹ ਗੱਡੀਆਂ ਵੀ ਟਰੇਸ ਕੀਤੀਆਂ ਗਈਆਂ।
ਨਹੀਂ, ਉਹ ਮੈਂ ਤੁਹਾਨੂੰ ਉਹੀ ਬੇਨਤੀ ਕਰੀ ਆ ਵੀ ਪੁੱਛਗਿੱਛ ਕਰਾਂਗੇ। ਹੁਣ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਮੇਨ ਮੁਲਜ਼ਮ ਹੁਣ ਫੜਿਆ, ਅੱਜ ਫੜਿਆ ਸੀ। ਪੁੱਛਗਿੱਛ ਕਰਕੇ ਜੋ ਵੀ ਹੋਇਆ, ਕੋਈ ਗੱਡੀ ਆ, ਕੋਈ ਟੂ ਵੀਲਰ ਆ, ਕੋਈ ਵੀ ਮੁਲਜ਼ਮ ਆ, ਕੋਈ ਵੀ ਚੀਜ਼ ਵਰਤੀ ਆ, ਉਹਨੂੰ ਬਖਸ਼ਾਂਗੇ ਨਹੀਂ ਔਰ ਤੁਹਾਨੂੰ ਟਾਈਮ ਦੇ ਟਾਈਮ ਅਸੀਂ ਦੱਸਦੇ ਰਵਾਂਗੇ ਜੋ ਜੋ ਕਰਾਂਗੇ।
ਇਹ ਸਾਰੇ ਵਿਅਕਤੀ ਇੱਕੋ ਹੀ ਪਿੰਡ ਦੇ ਨੇ ਕਿ ਸਾਰੇ?
ਹੁਣ ਸਰ
ਨਹੀਂ ਜੀ, ਹੋਰ ਵੀ ਪਿੰਡ ਦੇ ਹੈਗੇ ਨੇੜੇ ਆ। ਮਹਿਮਾ ਸਰਜਾ ਪਿੰਡ ਦੇ ਵੀ ਦੱਸਿਆ ਇਹਨਾਂ ਨੇ ਪੁੱਛਗਿੱਛ ਤੇ, ਉਹ ਅਸੀਂ ਤਸਦੀਕ ਕਰਕੇ ਵੀ ਕਿਹੜੇ ਬੰਦੇ ਨੇ, ਉਹਨਾਂ ਨੂੰ ਵੀ ਅਰੈਸਟ ਕਰਾਂਗੇ।
ਸਰ
ਕਿਉਂਕਿ ਇੱਕ ਦਾ ਕਹਿਣਾ ਹੈ ਕਿ ਸਾਡੇ ਉੱਤੇ ਵੀ ਆਪਣਾ ਪੁਲਿਸ ਵੱਲੋਂ ਪ੍ਰੈਸ਼ਰ ਬਣਾਇਆ ਜਾ ਰਿਹਾ ਵੀ ਤੁਸੀਂ ਇਹ ਵੀ ਆਪਣੇ ਚਿੱਟੇ ਵਾਲੇ ਮਾਮਲੇ ਨੂੰ ਛੱਡ ਦਿਓ। ਕੀ ਹੈ ਮਸਲਾ ਇਹ?
ਨਹੀਂ ਨਹੀਂ, ਇਹੋ ਜਿਹੀ ਗੱਲ ਮੈਨੂੰ ਕੋਈ ਬੰਦਾ ਨਹੀਂ ਮਿਲਿਆ ਇਹਦੇ ਬਾਰੇ, ਨਾ ਹੀ ਮੈਨੂੰ ਕਿਸੇ ਐਸਐਚਓ ਸਾਹਿਬ ਬੈਠੇ, ਡਿਪਟੀ ਸਾਹਿਬ ਬੈਠੇ ਆ, ਕੋਈ ਇਹਨਾਂ ਨੇ ਦੱਸੀ ਨਹੀਂ ਕੋਈ ਪ੍ਰੈਸ਼ਰ ਵਾਲੀ ਗੱਲ।
ਹੂੰ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸਰ ਫਿਰ ਹੁਣ ਜਿਸ ਤੁਸੀਂ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੈਗੇ ਹੋ ਵੀ ਦਸ ਬੰਦੇ ਤੁਸੀਂ ਫੜ ਲਏ, ਤੇ ਹੁਣ ਕਿੰਨੇ ਰਹਿ ਗਏ ਦੋਸ਼ੀ ਹੋਰ?
ਹਾਂਜੀ ਹਾਂਜੀ। ਇਹਨਾਂ ਦੀ ਪੁੱਛਗਿੱਛ ਤੇ ਨਾਮਜ਼ਦ ਹੋਣਗੇ ਕੁਛ ਇਹਨਾਂ ਨੇ ਬੰਦੇ। ਦੇਖੋ, ਐਫ ਆਈ ਆਰ ਦੇ ਵਿੱਚ ਤਾਂ ਸੱਤ ਹੀ ਲਿਖਾਏ ਸੀ, ਚਾਰ ਅਸੀਂ ਹੋਰ ਨਾਮਜ਼ਦ ਕਰਕੇ ਗਿਆਰਾਂ ਕਰ ਲਏ, ਜਿਨ੍ਹਾਂ ਚੋਂ ਦਸ ਫੜ ਲਏ।
ਜੀ।
ਹੋਰ ਵੀ ਇਹਨਾਂ ਤੋਂ ਹੁਣ ਪੁੱਛਗਿੱਛ ਕਰਾਂਗੇ, ਜਿਹੜੇ ਹੋਰ ਬੰਦੇ ਆ ਜਿਹੜੇ ਉਹਨਾਂ ਨੇ ਮੌਕੇ ਤੇ ਨਹੀਂ ਸ਼ਨਾਖਤ ਕਰੇ ਸੀ, ਉਹ ਅਸੀਂ ਹੁਣ ਸ਼ਨਾਖਤ ਕਰਕੇ ਫੜਾਂਗੇ ਉਹਨਾਂ ਨੂੰ।
ਜਿਹੜੇ ਅੱਜ ਫੜੇ ਹੈਗੇ ਸਰ, ਇਹਨਾਂ ਦੀ ਉਮਰ ਉਮਰ ਕਿੰਨੀ ਕੁ ਹੈਗੀ ਹੈ?
ਉਮਰ ਨੌਜਵਾਨ ਹੀ ਨੇ, ਸਾਰੇ ਨੌਜਵਾਨ ਨੇ,
ਸਾਰੇ ਅਠਾਰਾਂ ਸਾਲ ਤੋਂ ਪਲੱਸ
ਕੰਮ ਕੀ ਕਰਦੇ ਆ ਸਰ ਇਹ?
ਅਠਾਰਾਂ ਤੋਂ ਉੱਪਰ ਆ।
ਸਰ, ਇਹ ਕੰਮ ਕੀ ਕਰਦੇ ਆ?
ਕੰਮ ਤਾਂ ਇਹ ਕੋਈ ਮਤਲਬ ਪੜ੍ਹ ਕੇ ਮੈਟ੍ਰਿਕ ਕਰਕੇ ਹਟ ਗਿਆ, ਕੋਈ ਮਿਹਨਤ ਮਜ਼ਦੂਰੀ ਦਾ ਕਰਦੇ ਆ, ਜਿਵੇਂ ਇਸ ਤਰ੍ਹਾਂ ਕਰਦੇ।
ਮਿਹਨਤ ਮ-
ਕਾਰਨ ਕੀ ਹੋਇਆ ਜਿਹੜਾ ਇਹਨੇ ਐਡਾ ਵੱਡਾ ਜਿਹੜਾ ਆਪਾਂ ਮਤਲਬ ਸਟੈਪ ਚੱਕਿਆ ਉਹਨਾਂ ਨੇ, ਕਾਰਨ ਕੀ ਹੋਇਆ?
ਇਹਨਾਂ ਨੂੰ ਪਤਾ ਹੀ ਨਹੀਂ ਵੀ ਇਹ ਕੀ ਕਰ ਗਏ ਏਡਾ ਵੱਡਾ ਸਟੈਪ, ਕਾਨੂੰਨ ਬਾਰੇ ਨੌਲੇਜ ਹੀ ਨਹੀਂ ਹੈ। ਤਾਂ ਇਹ ਤਾਂ ਸਮਝਦੇ ਵੀ ਸਾਡਾ ਘਰ ਹੈ, ਇਸ ਤਰ੍ਹਾਂ ਕਰਤਾ, ਅਸੀਂ ਵੀ ਕਰਤਾ। ਹਾਲਾਂਕਿ ਇਹਨਾਂ ਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਵੀ ਇਹਦਾ ਘਰ ਤੋੜਿਆ ਦੋਸ਼ੀ ਦਾ, ਇਹਨੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ। ਅੱਜ ਦੱਸਿਆ ਸਾਨੂੰ ਇਹਨੇ।
ਤੇ ਇਹ ਕਹਿ ਰਹੇ ਪਹਿਲਾਂ ਥਾਣਾ ਤੁਹਾਡਾ ਸੀ ਕਹਿੰਦੇ।
ਸਰ ਪਰ
ਹਾਂ ਹਾਂ, ਅੱਜ ਦੱਸਿਆ ਇਹਨੇ ਅੱਜ।
ਹੂੰ।
ਸਰ, ਪੀੜਿਤ ਪਰਿਵਾਰ ਵੱਲੋਂ ਦੱਸਿਆ ਜਾ ਰਿਹਾ, ਅਸੀਂ ਪੁਲਿਸ ਨੂੰ ਪਹਿਲਾਂ ਵੀ ਇਤਲਾਹ ਦਿੱਤੀ ਸੀਗੀ ਇਸ ਬਾਰੇ, ਇਸ ਵਿਅਕਤੀਆਂ ਬਾਰੇ, ਉਦੋਂ ਵੀ ਪੁਲਿਸ ਵੱਲੋਂ ਕਾਰਵਾਈ ਨਹੀਂ ਕੀਤੀ ਗਈ ਸੀ। ਹੁਣ ਸਾਡੇ ਘਰ ਨੂੰ ਜਲਾ ਦਿੱਤਾ ਗਿਆ, ਨਸ਼ਾ ਵੇਚਦੇ ਨੇ ਕਿ ਇਹ ਲੋਕ, ਸਰਪੰਚ ਵੀ ਇਸ ਗੱਲ ਨੂੰ ਕਹਿ ਰਿਹਾ ਹੈਗਾ। ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਨਹੀਂ, ਨਸ਼ਾ ਵੇਚਣ ਵਾਲਾ ਤਾਂ ਦੇਖੋ ਪਹਿਲਾਂ ਵੀ ਕੋਈ ਨਹੀਂ ਬਖਸ਼ਿਆ। ਜੇ ਵੇਚਦੇ ਹੋਣਗੇ, ਪਹਿਲਾਂ ਕਿਸੇ ਨੇ ਕੋਈ ਇਤਲਾਹ ਨਹੀਂ ਦਿੱਤੀ। ਜੇ ਹੁਣ ਉਹਨਾਂ ਨੇ ਇਤਲਾਹ ਦਿੱਤੀ ਆ, ਨਸ਼ੇ ਵਾਲੀ ਗੱਲ ਕਰੀ ਆ, ਅਸੀਂ ਇਹਨਾਂ ਤੋਂ ਆ ਪੁੱਛਗਿੱਛ ਵੀ ਕਰਾਂਗੇ ਹੁਣ ਇਹਦੇ ਬਾਰੇ, ਨਸ਼ੇ ਬਾਰੇ ਜੇ ਕੋਈ ਗੱਲ ਸਾਹਮਣੇ ਆਈ, ਜੇ ਕੋਈ ਸੱਜਣ ਹੋਰ ਸਾਨੂੰ ਇਤਲਾਹ ਦੇਣਾ ਚਾਹੁੰਦਾ ਨਸ਼ੇ ਬਾਰੇ, ਉਹਦਾ ਨਾਂ ਵੀ ਗੁਪਤ ਰੱਖਿਆ ਜਾਊਗਾ। ਸਾਨੂੰ ਮਿਲ ਕੇ ਜਾਂ ਫੋਨ ਤੇ ਦੱਸ ਸਕਦਾ, ਤੁਹਾਡੇ ਜਰੀਏ ਮੈਂ ਬੇਨਤੀ ਕਰੂੰਗਾ।
ਸਰ, ਇਹਨਾਂ ਲੋਕਾਂ ਦੀ ਉਮਰ ਵਗੈਰਾ ਕਿੰਨੇ, ਕਿਹੜੇ ਉਮਰ ਚ, ਕਿੰਨੀ ਕੁ ਉਮਰ ਦੇ ਸੀਗੇ?
ਉਮਰ ਨੌਜਵਾਨ ਹੀ ਨੇ, ਨੌਜਵਾਨ ਅਠਾਰਾਂ ਤੋਂ ਉੱਪਰ ਨੇ ਸਾਰੇ, ਨੌਜਵਾਨ ਉਮਰ।
ਸਰ, ਪੀੜਤਾਂ ਦਾ ਇਹ ਵੀ ਕਹਿਣਾ ਹੈ ਵੀ ਪੰਜਾਹ ਤੋਂ ਸੌ ਮਤਲਬ ਕਿ ਵਿਅਕਤੀ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਹੈ।
ਸਰ ਫਿਰ
ਇਹ ਸੌ ਵਾਲੀ ਗੱਲ ਕਿਤੇ ਸਾਹਮਣੇ ਨਹੀਂ ਆਈ, ਕਿਉਂਕਿ ਉੱਥੇ ਨਾ ਤਾਂ ਕੋਈ ਸੀਸੀਟੀਵੀ ਕੈਮਰਾ ਹੈ, ਨਾ ਹੀ ਕੋਈ ਹੋਰ ਇਸ ਤਰ੍ਹਾਂ ਦੀ ਗੱਲ ਸਾਹਮਣੇ ਆਈ ਹੈ। ਇਹਨਾਂ ਦੀ ਪੁੱਛਗਿੱਛ ਤੋਂ ਹਜੇ ਚਾਰ ਬੰਦੇ ਸਾਨੂੰ ਹੋਰ ਪਤਾ ਲੱਗਿਆ ਸੀ, ਅਸੀਂ ਅਰੈਸਟ ਕਰ ਲਏ। ਹੋਰ ਵੀ ਮੁਲਜ਼ਮ ਅਣਪਛਾਤੇ ਹੋਣਗੇ, ਜਿਹਨੂੰ ਅਸੀਂ ਪੁੱਛਗਿੱਛ ਕਰਕੇ ਟਰੇਸ ਕਰਕੇ ਗ੍ਰਿਫਤਾਰ ਕਰਾਂਗੇ।
ਸਰ
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ ਇਹਨਾਂ ਤੇ?
ਪੂਰੇ ਮਤਲਬ ਸਖਤ ਸੈਕਸ਼ਨ ਲਾਏ ਆ। ਜੋ ਇਹਨਾਂ ਨੇ ਕੀਤਾ ਬਹੁਤ ਗਲਤ ਕੀਤਾ, ਬਹੁਤ ਮਤਲਬ ਘਿਨਾਉਣਾ ਜੁਰਮ ਕੀਤਾ ਇਸ ਤਰ੍ਹਾਂ ਦਾ, ਉਹ ਸਾਰੇ ਸੈਕਸ਼ਨ ਲਾ ਕੇ ਕਾਰਵਾਈ ਕੀਤੀ ਜਾਵੇ।
ਸਰ, ਜਿਸ ਤਰ੍ਹਾਂ ਪੀੜਤ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਪਹਿਲਾਂ ਅ, ਅ, ਥਾਣੇ ਵਿੱਚ ਰਿਪੋਰਟ ਦਰਜ ਕਰਾਈ ਸੀ ਵੀ ਸਾਨੂੰ ਜਾਨ ਤੋਂ ਖਤਰਾ ਹੈਗਾ, ਵੀ ਅਸੀਂ ਨਸ਼ੇ ਤੋਂ ਰੋਕ ਰਹੇ। ਜੇ ਸ਼ਿਕਾਇਤ ਉਹ ਥਾਣੇ ਵਿੱਚ ਆਉਂਦੀ ਹੈਗੀ ਹੈ, ਫਿਰ ਉਹ ਪੁਲਿਸ ਵਾਲੇ ਨਹੀਂ ਕ- ਕੋਈ ਕਾਰਵਾਈ ਕੀਤੀ, ਉਹਨਾਂ ਦੇ ਐਕਸ਼ਨ ਹੋਊਗਾ?
ਉਹ ਬਿਲਕੁਲ ਦੇਖਾਂਗੇ, ਐਸਐਚਓ ਸਾਹਿਬ ਕੋਲੇ ਹੀ ਬੈਠੇ ਆ, ਇਹਨਾਂ ਦੇ ਕਹਿਣ ਮੁਤਾਬਕ ਕੋਈ ਅਹ, ਨਹੀਂ ਇਤਲਾਹ ਆਈ। ਜੇਕਰ ਇਹੋ ਜਿਹੀ ਕੋਈ ਗੱਲ ਸਾਹਮਣੇ ਆਉਂਦੀ ਆ, ਭਲਾ ਕੋਈ ਕਿਸੇ ਲੈਵਲ ਤੇ ਉਹਨੂੰ ਬਖਸ਼ਿਆ ਨਹੀਂ ਜਾਊਗਾ।
ਸਰ, ਜੇ ਜਿਹੜਾ ਇਹ ਬੰਦਿਆਂ ਨੇ, ਇਹਨਾਂ ਵਿਅਕਤੀਆਂ ਨੇ ਨੁਕਸਾਨ ਕੀਤਾ ਘਰਾਂ ਦਾ, ਇਹਨਾਂ ਤੋਂ ਮਤਲਬ ਕਿ ਭਰਪਾਈ ਵੀ ਕਰਵਾਈ ਜਾਊਗੀ?
ਉਹ ਤਾਂ ਹੁਣ ਅੱਗੇ ਜੋ ਮਤਲਬ ਕਾਨੂੰਨੀ ਕਾਰਵਾਈ ਬਣਦੀ ਹੈ, ਕਾਨੂੰਨ ਮੁਤਾਬਕ ਜੋ ਹੋਏਗਾ ਉਹ ਕਰਾਂਗੇ।